ਪੰਜਾਬੀਆਂ ਦੀ ਦੁਸ਼ਮਣ ਪਾਰਟੀ ਮੁਰਦਾਬਾਦ, ਮੁਰਦਾਬਾਦ। ਸਿਆਸਤ ਕਰਨ ਵਾਲੇ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਕਾਂਗਰਸ ਪਾਰਟੀ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਕਾਂਗਰਸ ਪਾਰਟੀ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਗੰਦੀ ਸਿਆਸਤ ਕਰਨ ਵਾਲੇ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਕਾਂਗਰਸ ਪਾਰਟੀ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ।
ਦੇ ਦਿਓ, ਨੇੜੇ ਕਰ ਦਿੰਦੇ।
ਅੱਜ ਅਸੀਂ ਕਾਂਗਰਸ ਪਾਰਟੀ ਦਾ ਪੁਤਲਾ ਜਿਹੜਾ ਫੂਕਿਆ ਹੈ, ਉਹ ਇਸ ਕਰਕੇ ਫੂਕਿਆ ਹੈ ਕਿ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਨਾਂ ਦੇ ਉੱਤੇ ਲਗਾਤਾਰ ਜਿਹੜੀ ਸਿਆਸਤ ਹੋ ਰਹੀ ਹੈ ਔਰ ਉਹ ਗੱਲ ਜੱਗ ਜ਼ਾਹਰ ਕੀਤੀ ਹੈ ਸਰਦਾਰ ਪ੍ਰਗਟ ਸਿੰਘ ਜੀ ਐਮਐਲਏ ਜਿਹੜੇ ਨੇ ਜਲੰਧਰ ਕੈਂਟ ਤੋਂ, ਉਹਨਾਂ ਨੇ ਵਿਧਾਨ ਸਭਾ ਦੇ ਵਿੱਚ ਜਿਹੜੀ ਗੱਲ ਬੋਲੀ ਹੈ। ਅਸੀਂ ਤਾਂ ਪਿਛਲੇ 10 ਸਾਲ ਤੋਂ ਗੱਲ ਕਹਿ ਰਹੇ ਹਾਂ ਕਿ ਰਾਜਨੀਤਿਕ ਤੌਰ ਤੇ ਸਿਆਸਤ ਨਹੀਂ ਹੋਣੀ ਚਾਹੀਦੀ ਗੁਰੂ ਗ੍ਰੰਥ
ਜਿਹੜੇ ਅਸਲ ਦੋਸ਼ੀ ਆ, ਉਹ ਫੜੇ ਜਾਣੇ ਚਾਹੀਦੇ ਆ, ਉਹਨਾਂ ਨੂੰ ਸਜ਼ਾਵਾਂ ਮਿਲਣੀਆਂ ਚਾਹੀਦੀਆਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ।
ਦੇ ਵਿੱਚ ਕਤਲੇਆਮ ਹੋਏ ਤਾਂ ਕਾਂਗਰਸ ਨੇ ਕੀਤੇ। ਇਹ ਕਾਂਗਰਸ ਹਮੇਸ਼ਾ ਪੰਜਾਬ ਦੀ ਵਿਰੋਧੀ ਰਹੀ ਹੈ। ਇਹੋ ਕਾਰਨ ਹੈ ਕਿ ਇਹਨਾਂ ਨੇ ਪੰਜਾਬ ਨੂੰ ਹਮੇਸ਼ਾ ਢਾਹ ਲਾਉਣ ਦੇ ਲਈ ਇਹੋ ਜਿਹੀਆਂ ਰਣਨੀਤੀਆਂ ਤਿਆਰ ਕੀਤੀਆਂ। ਬੇਅਦਬੀ ਦੀ ਦੇਣ ਜਿਹੜੀ ਉਹ ਕਾਂਗਰਸ ਦੀ ਹੈ, ਮੁੱਢ ਤੋਂ ਇਹਨਾਂ ਦੇ ਐਮਐਲਏ ਮੁੱਕਰ ਰਹੇ ਆ ਇਸ ਗੱਲ ਤੋਂ ਔਰ ਵਿਧਾਨ ਸਭਾ ਦੇ ਵਿੱਚ ਇਹ ਗੱਲ ਕਰਦੇ।
ਇਹ ਇੱਕ ਸਵਾਲ ਹੋਰ ਕਰਨਾ, ਇੱਕ ਬਣਾਇਓ ਭਾਜੀ, ਇਹਨਾਂ ਦੇ ਬੇਟੇ ਬਾਰੇ ਕਰਨੀ ਗੱਲ। ਚਲੋ ਅਗਲੀ, ਅਗਲਾ ਤੇ।